ਕੱਲ੍ਹ ਸ਼ਾਮੀ ਤਕਰੀਬਨ 6 ਵਜੇ ਤੋਂ 7 ਵਜੇ ਦੇ ਦਰਮਿਆਨ ਇਨਵਾਇਰਮੈਂਟ ਪਾਰਕ ਦੇ ਬਿਲਕੁਲ ਸਾਹਮਣੇ ਇੱਕ ਬੇਕਾਬੂ ਐਕਟਿਵਾ ਭਾਖੜਾ ਨਹਿਰ ਦੇ ਵਿੱਚ ਜਾ ਡਿੱਗੀ ਔਰ ਇਸ ਐਕਟਿਵਾ ਦੇ ਸਮੇਤ ਨੌਜਵਾਨ ਕਸ਼ਿਸ਼ ਕੁਮਾਰ ਪੁੱਤਰ ਸੁਖਚੈਨ ਸਿੰਘ ਵਾਸੀ ਕੁਲਾਰਾਂ ਜੋ ਕਿ ਲਾਪਤਾ ਹੋ ਗਿਆ ਔਰ ਉਸ ਦੀ ਭਾਲ ਜਾਰੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਿੰਡ ਕੁਲਾਰਾਂ ਦੀਆਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕੁਲਾਰਾਂ ਪਿੰਡ ਤੋਂ ਹੀ ਉਹ ਸਮਾਣੇ ਪਹੁੰਚਿਆ ਔਰ ਜਿਹੜੀ ਮੰਦਭਾਗੀ ਘਟਨਾ ਹੈ, ਉਹ ਜਿਹੜੀ ਵਾਪਰੀ ਹੈ।
ਕੱਲ੍ਹ ਦੀ ਇਹ ਗੱਲ ਹੈ, ਕੱਲ੍ਹ ਸ਼ਾਮ ਨੂੰ 5-6 ਵਜੇ ਦੀ ਗੱਲ ਹੈ ਤੇ ਇੱਥੇ ਐਕਟਿਵਾ ਜਿਹੜੀ ਸੀਗੀ, ਐਕਟਿਵਾ ਦੇ ਨਾਲ ਸਾਡੇ ਹਿਸਾਬ ਨਾਲ ਵੀ ਜਿਹੜੀ ਐਕਟਿਵਾ ਸੀਗੀ ਉਹਦਾ ਸੰਤੁਲਨ ਵਿਗੜ ਗਿਆ, ਕਿਉਂਕਿ ਐਕਟਿਵਾ ਲੈ ਕੇ ਇੱਕ ਛਾਲ ਮਾਰਨਾ, ਇਹ ਮਤਲਬ ਘੱਟ ਹਾਦਸੇ ਹੁੰਦੇ ਨੇ। ਇੱਕ ਐਂ ਹੁੰਦਾ ਵੀ ਕੋਈ ਬੰਦਾ ਨੈਚੁਰਲ ਛਾਲ ਮਾਰਦਾ, ਲੜ ਕੇ ਗੁੱਸਾ ਗਿਲਾ ਕਰਕੇ ਛਾਲ ਮਾਰਦਾ, ਪਰ ਇਹ ਜਿਹੜੀ ਛਾਲ ਹੈ ਇਹ ਐਕਟਿਵਾ ਦਾ ਸੰਤੁਲਨ ਜਿਹੜਾ ਸੀਗਾ ਸਾਡੇ ਹਿਸਾਬ ਨਾਲ ਉਹ ਵਿਗੜ ਕੇ ਤੇਜ਼ ਹੋਣ ਕਾਰਨ ਐਕਟਿਵਾ, ਕਿਉਂਕਿ ਉੱਥੇ ਨਾ ਤਿਲਕਣ ਬਹੁਤ ਹੈ, ਤਿਲਕਣ ਕਰਕੇ ਜਦੋਂ ਉਹਨਾਂ ਨੇ ਐਕਟਿਵਾ ਮੋੜੀ ਹੈ ਬੱਚੇ ਨੇ, ਤਾਂ ਜਦੋਂ ਐਕਟਿਵਾ ਘੁਮਾਈ ਗਈ ਤਾਂ ਉਹ ਇੱਕਦਮ ਰੇਸ, ਤੁਹਾਨੂੰ ਪਤਾ ਐਕਟਿਵਾ ਫੜ ਲੈਂਦੀ ਹੈ, ਤਾਂ ਉਹ ਅਚਾਨਕ ਭਾਖੜਾ ਨਹਿਰ 'ਚ ਜਿਹੜੀ ਉਹ ਐਕਟਿਵਾ ਗਿਰ ਗਈ ਹੈ। ਬੱਚਾ ਜਿਹੜਾ ਬੜਾ ਨੌਜਵਾਨ, ਘੱਟ ਉਮਰ ਦਾ ਬੱਚਾ, ਤੇ ਉਹ ਭਾਖੜਾ ਨਹਿਰ ਦੇ ਵਿੱਚ ਤੇਜ਼ ਵਹਾਅ ਦੇ ਵਹਿ ਗਿਆ।
ਜਦੋਂ ਹੁਣ ਤੁਸੀਂ ਸਵੇਰ ਤੋਂ ਇਸ ਕਾਰਜ ਦੇ ਵਿੱਚ ਜੁੜੇ ਹੋ ਔਰ ਕੀ ਕੀ ਤੁਸੀਂ ਹੁਣ ਤੱਕ ਜਿਹੜਾ ਹੈ ਉਹ ਰਿਕਵਰ ਕੀਤਾ ਹੈ ਔਰ ਕੀ ਕੀ ਅੱਗੇ ਹੋਰ ਕਰ ਰਹੇ ਹੋ?
ਇੱਕ ਜਦੋਂ ਸ਼ੱਕ ਜਿਹੜਾ ਸੀਗਾ ਵੀ ਕੀ ਪਤਾ ਬੱਚਾ ਨਿਕਲ ਗਿਆ ਹੋਏ, ਪਰਿਵਾਰ ਦਾ ਕਹਿਣਾ ਸੀਗਾ ਵੀ ਜਦੋਂ ਐਕਟਿਵਾ ਲੈ ਕੇ ਉਹ ਗਿਰਿਆ ਤਾਂ ਉਹ ਨਿਕਲਣ ਦੀ ਉਹਨੇ ਕੋਸ਼ਿਸ਼ ਕੀਤੀ, ਪਰ ਜਦੋਂ ਪਾਣੀ ਠੰਡਾ ਬਹੁਤ ਹੈ, ਠੰਡ ਕਰਕੇ ਔਰ ਜਿਹੜੀ ਨਾ ਆਪਣਾ ਗਰਮ ਹੁੰਦਾ ਹੈ, ਕਿਉਂਕਿ ਬਾਹਰ ਆਪਾਂ ਹੁੰਦੇ ਆ ਤੇ ਜਦੋਂ ਗਿਰਦੇ ਤਾਂ ਗਰਮ ਸਰੀਰ ਹੁੰਦਾ, ਉਹਦੇ ਕਰਕੇ ਸਰੀਰ ਅਕੜ ਜਾਂਦਾ ਹੈਗਾ। ਤੇ ਐਕਟਿਵਾ ਜਿਹੜੀ ਹੈ ਉਹ ਸਾਨੂੰ ਵਾਈਟ ਕਲਰ ਦੀ ਇੱਕ ਐਕਟਿਵਾ ਮਿਲੀ ਹੈ।
ਉਹ ਅੱਜ ਸਵੇਰੇ ਕੱਢੀ ਜੀ?
ਅੱਜ ਸਵੇਰੇ ਉਹ ਬੱਚੇ ਦੀ ਕੱਢੀ ਹੈ, ਪਰ ਬੱਚੇ ਦੀ ਜਿਹੜੀ ਉਹ ਭਾਲ ਉਹ ਕਰ ਰਹੇ ਆ। ਇੱਥੋਂ ਆਪਾਂ ਆਪਣਾ ਪਾਰਕਾਂ ਤੋਂ ਲੈ ਕੇ ਚੀਕੇ ਪੁਲ ਤੱਕ ਸਮਾਣੇ ਦੇ ਵਿੱਚ, ਉੱਥੇ ਤੱਕ ਭਾਲ ਕਰਾਂਗੇ। ਤੇ ਗੋਤਾਖੋਰ ਸਿਲੰਡਰ ਵਾਲੇ ਵੀ ਲਾਏ ਹੋਏ ਨੇ ਤੇ ਉਂਝ ਵੀ ਲਾਏ ਤੇ ਪਰਿਵਾਰ ਦੇ ਲੋਕ ਵੀ ਲੱਭ ਰਹੇ।
ਮਤਲਬ ਕੱਲ੍ਹ ਕਿੰਨੇ ਕੁ ਵਜੇ ਦੀ ਗੱਲ ਹੈ?
ਕੱਲ੍ਹ ਵੀਰ ਜੀ, ਇਹ 6 ਕੁ ਵਜੇ ਦੀ ਗੱਲ ਹੈ ਸਾਹਮਣੇ ਉਹ ਪੁਲ ਤੇ ਸੀ ਇੱਥੇ, ਜਿਨ ਕਿ ਮੁੰਡੇ ਸੈਰ ਕਰਨ ਵੀ ਆਉਂਦੇ ਨੇ ਤੇ ਹੋਰ ਵੀ ਘੁੰਮਣ ਫਿਰਨ ਆਉਂਦੇ ਨੇ।
ਜੀ। ਇਹ ਬੱਚਾ ਇਕੱਲਾ ਸੀ ਇਹ?
ਨਾ, ਤਿੰਨ ਚਾਰ ਮੁੰਡੇ ਹਨ, ਤਿੰਨ ਚਾਰ ਮੁੰਡੇ ਸੀ।
ਉਹ ਜਿਸ ਟਾਈਮ ਹਾਦਸਾ ਵਾਪਰਿਆ ਉਸ ਟਾਈਮ ਇਹ ਇਕੱਲਾ ਹੀ ਸਕੂਟੀ ਚਲਾ ਰਿਹਾ ਸੀ?
ਇਕੱਲੇ ਹੀ ਸਕੂਟਰੀ ਤੇ ਸੀਗੇ, ਬਾਕੀ ਉਹਦੇ ਦੋ ਨਾਲ ਹੋਰ ਖੜੇ ਸਨ।
ਓਕੇ, ਕਿਸ ਤਰ੍ਹਾਂ ਹੋਇਆ ਹਾਦਸਾ ਇਹ ਮੰਨ ਲਓ?
ਇਹ ਨਹੀਂ ਮੈਂ ਕਹਿ ਸਕਦਾ ਜੀ ਵੀਰ ਜੀ, ਇਹ ਕਿਉਂਕਿ ਮੌਕੇ ਤੇ ਮੈਂ ਹੈ ਨਹੀਂ ਸੀ, ਮੈਂ ਮੌਕੇ ਤੋਂ ਦੂਰ ਸੀਗਾ।
ਉਹ ਕੀ ਨਾਮ ਵੀਰ ਦਾ?
ਕੁਲਦੀਪ ਜੀ।
ਕੁਲਦੀਪ ਸਿੰਘ ਕੁਲਾਰਾਂ ਤੋਂ ਤੁਸੀਂ?
ਹਾਂਜੀ, ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਰਾਜਕਰਨ ਸਿੰਘ ਜੀ।
ਰਾਜਕਰਨ ਸਿੰਘ, ਤੁਸੀਂ ਵੀ ਕੁਲਾਰਾਂ ਤੋਂ ਹੋ?
ਹਾਂਜੀ, ਕੁਲਾਰਾਂ ਤੋਂ।
ਔਰ ਕੀ ਮੁੰਡਾ ਹੈ, ਕੀ ਕੰਮ ਕਾਰ ਕਰਦਾ ਸੀ ਇਹ ਮੁੰਡਾ?
ਇਹ ਪੜ੍ਹਦਾ ਸੀ।
ਪੜ੍ਹਦਾ ਸੀ ਜੀ।
ਪੜ੍ਹਦਾ ਸੀ ਮੁੰਡਾ। ਕਿੰਨੀ ਕੁ ਉਮਰ ਸੀ ਮੁੰਡੇ ਦੀ ਇਹਦੀ?
ਇਹ ਸਮਾਂ ਉਰੋਂ ਪਹਿਲਾਂ ਸਮਾਣੇ ਪੜ੍ਹਦਾ ਸੀ, ਹੁਣ ਪਟਿਆਲੇ ਪੜ੍ਹਦਾ ਸੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ ਜੀ ਇਹ?
ਬਸ ਇਹ 18 ਕੁ ਸਾਲ ਦੀ ਜੀ।
ਔਰ ਕਿਹੜੇ ਲਾਣੇ 'ਚ ਸੀ ਮੁੰਡਾ ਇਹ?
ਇਹ ਮਹਿਰਿਆਂ ਚ ਜੀ।
ਮਹਿਰਿਆਂ 'ਚ ਸੀ ਮੁੰਡਾ। ਔਰ ਕੁਲਾਰਾਂ ਤੋਂ ਕੱਲ੍ਹ ਇਹ ਘਰ ਆਇਆ ਔਰ ਵਾਪਸ ਨਹੀਂ ਗਿਆ ਮੁੜ ਕੇ।
ਵਾਪਸ ਨਹੀਂ ਗਿਆ ਜੀ।
ਮਤਲਬ ਕਿਤੇ ਨਾ ਕਿਤੇ ਕੋਈ ਸੁਰ ਪਤਾ ਨਹੀਂ ਵੀ ਗੱਲ ਕੀ ਹੋਈ ਹੈ।
ਗੱਲ ਇਸ ਤਰ੍ਹਾਂ ਜੀ, ਉਹ ਦੋ ਮੁੰਡੇ ਨੇ ਉਹਦੇ ਨਾਲ, ਮਤਲਬ ਕਿ ਕੋਈ ਯਾਰ ਦੋਸਤ, ਉਹਨੂੰ ਬੁਲਾ ਕੇ ਲੈ ਕੇ ਗਏ ਨੇ, ਘਰੋਂ ਲੈ ਕੇ ਗਏ ਆ ਕੇ 5 ਕੁ ਵਜੇ ਜੀ। ਤੇ ਉਹ ਸਮਾਣੇ ਆਏ ਨੇ, ਉਸ ਤੋਂ ਬਾਅਦ ਉਹ ਗਏ ਹੀ ਨਹੀਂ, ਘਰ ਹੀ ਨਹੀਂ ਗਿਆ, ਪਤਾ ਹੀ ਨਹੀਂ ਲੱਗਿਆ ਵੀ ਕਿੱਥੇ ਆ ਕਿੱਥੇ ਨਾ।
ਤੇ ਉਹ ਮੁੰਡੇ ਜਿਹੜੇ ਦੋ, ਉਹ ਘਰ ਪਹੁੰਚੇ ਨਹੀਂ ਵਾਪਸ?
ਉਹ ਘਰ ਤਾਂ ਪਹੁੰਚ ਗਏ ਜੀ।
ਅੱਛਾ, ਉਹਨਾਂ ਦੱਸਿਆ ਜਾ ਕੇ ਵੀ ਡੁੱਬ ਗਿਆ ਮੁੰਡਾ?
ਕੁਛ ਵੀ ਨਹੀਂ ਪਤਾ ਲੱਗਿਆ, ਉਹਨਾਂ ਨੇ ਕੋਈ ਗੱਲ ਹੀ ਵੀ ਨਹੀਂ ਕਰੀ ਜੀ।
ਓਕੇ।
ਹਾਂ ਜੀ।
ਠੀਕ ਹੈ ਜੀ, ਚਲੋ ਜਾਂਚ ਦਾ ਵਿਸ਼ਾ। ਓਕੇ ਜੀ, ਓਕੇ, ਧੰਨਵਾਦ ਜੀ। ਆਓ ਇਸ ਮਾਮਲੇ ਸੰਬੰਧੀ ਪੂਰੀ ਜਾਣਕਾਰੀ ਲੈਂਦੇ ਹਾਂ ਸਿਟੀ ਥਾਣਾ ਦੇ ਮੈਡਮ ਐਸਆਈ ਅਜੀਤ ਕੌਰ ਹੋਣਾ ਨਾਲ।
ਕੱਲ੍ਹ ਸ਼ਾਮ ਨੂੰ 112 ਦੀ ਕੰਪਲੇਂਟ ਨੋਟ ਹੋਈ ਕਿ ਇੱਕ ਕਸ਼ਿਸ਼ ਨਾਮ ਦਾ ਲੜਕਾ ਜੋ ਸਕੂਟਰੀ ਸਮੇਤ ਨਹਿਰ ਵਿੱਚ ਡਿੱਗ ਗਿਆ, ਜਿੱਥੇ ਮਾਨਯ ਐਸਆਈ ਸਮੇਤ ਆਪਣੇ ਸਾਥੀ ਕਰਮਚਾਰੀਆਂ ਨਾਲ ਨਹਿਰ ਤੇ ਪੁੱਜੇ, ਜਿੱਥੇ ਸਾਰੀ ਘਟਨਾ ਦਾ ਮਤਲਬ ਪੜਤਾਲ ਕੀਤੀ ਗਈ। ਇਹ ਮਤਲਬ ਤਿੰਨ ਲੜਕੇ ਸੀ ਆਪਸ 'ਚ ਦੋਸਤ ਕੁਲਾਰਾਂ ਦੇ, ਆਪਸ 'ਚ ਦੋਸਤ ਹੋਣ ਕਰਕੇ ਤਿੰਨੇ ਮਤਲਬ ਇੱਥੇ ਫੋਟੋ ਖਿੱਚਣ ਲਈ ਆਏ ਸੀ। ਤੇ ਜਿਹੜਾ ਲੜਕਾ ਹੈ ਕਸ਼ਿਸ਼, ਉਹ ਤੋਂ ਸਕੂਟਰੀ ਚਲਾ ਰਿਹਾ ਸੀ। ਇਹ ਜਿਹੜੇ ਦੋ ਲੜਕੇ ਸੀ ਇਹਦੇ ਨਾਲ ਦੇ, ਉਹ ਸਾਈਡ ਤੇ ਖੜੇ ਸੀ। ਉਹ ਤੋਂ ਸ਼ਾਇਦ ਮਤਲਬ ਰੇਸ ਵਗੈਰਾ ਜ਼ਿਆਦਾ ਦਿੱਤੀ ਗਈ, ਜਿਸ ਕਰਕੇ ਉਹ ਤੋਂ ਬੈਲੈਂਸ ਨਾ ਹੋਣ ਕਰਕੇ ਸਕੂਟਰੀ ਸਮੇਤ ਨਹਿਰ ਵਿੱਚ ਡਿੱਗ ਗਿਆ।